ਰੁਪਿੰਦਰ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਗੱਲ ਕਰਨੀ ਸੀ ਅੰਮੀ, ਕਿਹੜੀ ਗੱਲ ਕਰਨੀ?
ਉਹ ਜਿਹੜੀ ਜੋੜੀ ਸ਼ਹਿਰ ਗਈ ਆ ਨਾ।
ਆਹੋ।
ਉਹਨਾਂ ਨੇ ਪੁੱਠ ਟੰਗਿਆ, ਉਹ ਆਂਦੀ ਮੈਂ ਪੜ੍ਹਨਾ ਹੀ ਪੜ੍ਹਨਾ ਵਾ।
ਚਲੋ ਉਹ ਤੇ ਕਹਿਣ ਡਈ ਆ ਪੜ੍ਹਨਾ, ਤੇ ਫੇਰ ਕੋਈ ਗੱਲ ਹੋਈ ਆ?
ਦਲਜੀਤ ਵੀ ਆਇਆ ਸੀ ਮੇਰੇ ਵੱਲ ਤੇ ਲਵਲੀ ਵੀ ਆਇਆ ਸੀ।
ਅੱਛਾ।
ਲਵਲੀ ਵੀ ਆਂਦਾ ਸੀ ਪਾ ਦੋ ਪੜ੍ਹਨੇ, ਤੇ ਦਲਜੀਤ ਆਂਦਾ ਮੈਂ ਪੜ੍ਹਾਉਣੀ ਪੜ੍ਹਾਉਣੀ ਆ। ਮੈਂ ਪੜ੍ਹਾਉਣੀ ਆ ਤੇ ਭਰਾਵਾ ਆਪਣੇ ਸਿਰ ਤੇ ਫਿਰ ਪੜ੍ਹਾ ਲਾ ਫਿਰ, ਤੇ ਨਹੀਂ ਤੇ ਫਿਰ ਜਿਸ ਤਰ੍ਹਾਂ ਤੇਰਾ ਜੀ ਕਰਦਾ ਕਰ ਲਾ।
ਉਹ ਮੰਮੀ, ਮੇਰੀ ਸੁਣੋ ਗੱਲ, ਮੈਂ ਤੁਹਾਨੂੰ ਉਦਣ ਵੀ ਕਿਹਾ ਸੀ ਨਾ, ਜਿੱਦਣ ਤੁਸੀਂ ਪਹਿਲਾਂ ਗੱਲ ਕੀਤੀ ਮੇਰੇ ਨਾਲ।
ਆਹੋ।
ਵੀ ਪੜ੍ਹਾਉਣ ਪੜ੍ਹਾਉਣ ਦੇ ਚੱਕਰ ਵਿੱਚ ਨਾ ਪਾਓ।
ਮੈਂ ਤੇ ਬੰਦਿਆਂ ਸਿੱਧਾ ਜਵਾਬ ਦੇਣ ਡਈ ਵੀ ਮੈਂ ਨਹੀਂ ਪੜ੍ਹਨ ਦੇਣਾ।
ਪਤਾ ਨਾ ਗੱਲ ਕੀ ਆ ਮੰਮੀ, ਮੁੜ ਕੇ ਕੰਮ ਤੋਂ ਰਫੜ ਪੈਣਾ ਜੀ, ਤੇ ਨਾ ਤੇ ਕੰਮ ਮੇਰੇ ਕੋਲ ਹੋਣਾ ਹੀ ਆ ਇੰਨਾ, ਤੇ ਨਾ ਮੇਰੇ ਕੋਲ ਕੀਤਾ ਜਾਂਦਾ।
ਕੰਮ ਤੇ ਆਪੇ ਹੀ ਉਹਨੇ ਲੀੜੇ ਲਾਹ ਕੇ ਸੁੱਟ ਜਿਆ ਕਰਨੇ ਆ ਆਪਣੇ।
ਨਾ।
ਸਭ ਕੁਝ ਤੈਨੂੰ ਕਰਨਾ ਪੈਣਾ ਕਰਨਾ ਮਗਰੋਂ। ਤੇ ਉਹਨੇ ਸੁਆਣੀ ਨੇ ਸਵੇਰੇ ਉੱਠਣਾ ਵਾ, ਨਹਾ ਧੋ ਕੇ ਤੇ ਤੁਰ ਜਿਆ ਕਰਨਾ ਵਾ ਉਹਨੇ।
ਉਹਨੇ ਤੇ ਜਾਣਾ ਹੀ ਆ।
ਆਹੋ।
ਹੁਣ ਤੇ ਮੇਰੇ ਕੋਲ ਬੜਾ ਕਹਿੰਦੀ ਆ ਵੀ ਕੋਈ ਨਹੀਂ, ਮੈਂ ਦੀਦੀ ਨਾਲ ਕਰਾ ਕੇ ਜਾਊਂਗੀ।
ਉਹਨੇ ਕੱਖ ਨਹੀਂ ਕਰਿਆ ਕਰਨਾ।
ਕੰਮ ਕਰੂੰਗੀ, ਤੇ ਮੁੜ ਕੇ ਕਿੰਨੇ ਕਰਾਉਣਾ? ਮੁੜ ਕੇ ਸਾਰਾ ਮਗਰੋਂ ਕਰਨਾ ਪਿਆ ਕਰਨਾ ਮੈਨੂੰ।
ਉਹ ਝੁੱਡੂ ਜਿਹੜਾ ਮਗਰ ਲੱਗ ਗਿਆ ਨਾ ਉਹਦੇ ਦਲਜੀਤ, ਉਹਨੇ ਬੇੜਾ ਗਰਕ ਕਰ ਲੈਣਾ ਘਰ ਦਾ ਆਪਣੇ ਦਾ, ਵੇਖ ਲਈਂ ਨਾ ਕਰੇਗਾ ਤੇ।
ਉਹ ਕਰਦੇ ਆ ਤੇ ਮੰਮੀ ਕਰਨ ਦੋ।
30-32 ਹਜ਼ਾਰ ਤਨਖਾਹ ਲੈਣ ਡਿਆ ਵਾ, ਤੇ ਉਹ ਉਹਦੇ ਜੋਗੀ ਹੋਣੀ ਆ ਮਸਾਂ। ਉਹਦੀਆਂ ਫੀਸਾਂ ਵੀ ਨੀ ਤਰਨੀਆਂ, ਵੇਖ ਲਈਂ।
ਉਹ ਮੰਮੀ, ਮੈਂ ਤਾਂ ਬਹੁਤਾ ਕਹਿੰਦੀ ਨਹੀਂ ਆ। ਇਹ ਵੀ ਡੇ ਸੀ ਮੇਰੇ ਨਾਲ ਸਲਾਹ ਕਰਨ ਵੀ ਇਦਾਂ ਕਰਕੇ ਉਹ ਕਹਿਣ ਡਈ ਆ। ਤੇ ਪਰ ਇਹ ਆ ਵੀ ਇਹਨਾਂ ਦੇ ਸਾਹਮਣੇ ਤੇ ਮੈਂ ਕੋਈ ਗੱਲਬਾਤ ਨਹੀਂ ਕੀਤੀ। ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਜੇ ਪੜ੍ਹਨਾ ਤੇ ਪੜ੍ਹ ਲੈ, ਪਰ ਹੁਣ ਮੈਂ ਇਹਨਾਂ ਦੇ ਸਾਹਮਣੇ ਕੀ ਕਹਿਨੀ?
ਮੈਂ ਤੇ ਇਹਨੂੰ ਵੀ ਜਵਾਬ ਦੇਈ ਜਾਂਦੀ ਆ ਲਵਲੀ ਨੂੰ ਵੀ ਤੂੰ ਵਿੱਚ ਲੱਤ ਨਾ ਲਾਵੀਂ ਇਹਨਾਂ ਦੇ।
ਫੇਰ ਕਹਿਣਾ ਵਾ ਕਿ ਲੈ, ਉਹਨੂੰ ਮਗਰੋਂ ਵਿਆਹ ਕੇ ਲਿਆਂਦਾ ਤੇ ਹੁਣ ਇਦਾਂ ਦੀਆਂ ਗੱਲਾਂ ਕਰਨ ਡੈ ਪਈਆਂ।
ਤੇ ਜੇ ਬਹੁਤਾ ਪੜ੍ਹਨਾ, ਮੈਂ ਤੇ ਉਹਨੂੰ ਆਖਿਆ, ਮੈਂ ਕਿਹਾ ਆਪਣੀ ਮਾਂ ਕੋਲ ਜਾ ਕੇ ਤੇ ਪੜ੍ਹ ਆ ਜਾ ਕੇ, ਜਾ ਸਾਲ ਲਾ ਆ ਉੱਥੇ ਜਾ ਕੇ।
ਉਹ ਤੁਹਾਨੂੰ ਮੰਮੀ ਉਦੋਂ ਮੈਂ ਆਖਿਆ ਸੀ ਵੀ ਇਹਨੂੰ ਬਹੁਤੀ ਭੂਏ ਨਾ ਚੜ੍ਹਾਈ ਜਾਓ, ਨਾ ਚੜ੍ਹਾਈ ਜਾਓ, ਮੁੜ ਕੇ ਇਹਨੇ ਸਿਰ ਤੇ ਚੜ੍ਹ ਜਾਣਾ। ਤੁਸੀਂ ਵੀ ਕਹਿੰਦੇ ਸੀ ਵੀ ਨਹੀਂ, ਕੋਈ ਗੱਲ ਨਹੀਂ।
ਲਾਹੁਣ ਦੀ ਜਾਚ ਵਾ।
ਨਾ।
ਲਾਹ ਲਾਂਗੇ ਥੱਲੇ।
ਚੱਲ ਵੇਖ ਲਓ ਫਿਰ ਮਰਜ਼ੀ ਆਪਣੀ।
ਵੀ ਇਹ ਨਹੀਂ ਵੀ ਉਹਨੂੰ ਸਿਰ ਤੇ ਚੜ੍ਹਨ ਦੇਵਾਂਗੀ, ਲਾਹ ਲਾਂਗੀ ਥੱਲੇ ਉਹਨੂੰ।
ਪਰ ਇਹ ਵੀ ਕੰਮ ਕੁਮ ਵੱਲੋਂ ਵੀ ਮੇਰੀ ਨਾਂਹ ਜੇ।
ਤੇ ਅਸੀਂ ਕਰਨਾ ਹੀ ਨਹੀਂ ਕਿਸੇ ਨੇ ਵੀ, ਤੇ ਫਿਰ ਨਾਂਹ ਹੀ ਰਹਿਣੀ ਆ।
ਪਤਾ ਨਾ ਗੱਲ ਕੀ ਆ, ਹੁਣ ਹਾਲਤ ਵੀ ਮੇਰੀ ਉਹੋ ਜਿਹੀ ਆ।
ਆਹੋ।
ਤੇ ਹੁਣ ਪਤਾ ਨਹੀਂ ਆ ਵੀ ਕਿਹੜੇ ਟਾਈਮ ਵੀ ਕਿੱਦਾਂ ਦਾ ਟਾਈਮ ਆਉਣਾ ਤੇ ਕਿੱਦਾਂ ਦਾ ਨਹੀਂ।
ਆਹੋ।
ਤੇ ਮੈਂ ਹੁਣ ਫਾਹ ਲੈ ਕੇ ਬਹਿ ਜਾਂ ਤੇ ਮੁੜ ਕੇ ਇਹ ਆਖੇ ਵੀ ਨਾ ਹੁਣ ਤੁਸੀਂ ਕੰਮ ਕਰੋ, ਤੇ ਫਿਰ ਕੰਮ ਵਾਰਾ ਨਹੀਂ ਨਾ ਖਾਣਾ।
ਮੈਂ ਤੇ ਸਿੱਧਾ ਹੀ ਜਵਾਬ ਦੇਈ ਜਾਣ ਡਈ ਵੀ ਮੈਂ ਨਾ ਸਕੂਲ ਜਾਣ ਦੇਣੀ ਓ। ਨੌਹਾਂ ਤੋਂ ਸਾਡੀਆਂ ਕੋਈ ਨੂੰਹ ਧੀ ਨੀ ਗਾ ਜਾਂਦੀ ਬਾਹਰ।
ਨਾ।
ਤੇ ਇਹਨੂੰ ਕਿਸ ਤਰ੍ਹਾਂ ਘੱਲਾ ਦਾਂਗੇ ਬਾਹਰ ਅਸੀਂ? ਇਹ ਜਦੋਂ ਦੇ ਜਾਣ ਲੱਗ ਪਈ ਨਾ ਕਾਲਜੇ, ਇਹਨੇ ਬਹਾਨੇ ਬੜੇ ਮਾਰਨੇ ਈ ਓ।
ਉਹ ਤੇ
ਵੀ ਮੈਂ ਇਸ ਵਕਤ ਮੇਰਾ ਕਾਲਜ ਲੱਗਣ ਡਿਆ ਪਿਆ ਵਾ ਮੈਨੂੰ, ਜਾਂ ਇਸ ਟਾਈਮ ਤੇ ਮੈਨੂੰ ਛੁੱਟੀ ਹੁੰਦੀ ਆ। ਇਹਨੇ ਅੱਧੀ ਰਾਤ ਨਾਲ ਘਰ ਆਇਆ ਕਰਨਾ, ਵੇਖ ਲਈਂ ਇਹਨੇ।
ਚੱਲ ਕੋਈ ਨਹੀਂ ਅੰਮੀ, ਮੈਂ ਗੱਲ ਕਰਕੇ ਵੇਖੂੰਗੀ ਓਦਾਂ ਇੱਕ ਵਾਰ, ਭਲਾ ਕੀ ਕਹਿੰਦੀ।
ਨਹੀਂ, ਤੂੰ ਵੀ ਸਮਝਾ ਲਈਂ ਮਾੜਾ ਮੋਟਾ ਉਹਨੂੰ, ਫਿਰ ਤੇਰੇ ਸਿਰ ਤੇ ਸਭ ਕੁਝ ਪੈ ਗਿਆ ਤੇ ਕਿਸ ਤਰ੍ਹਾਂ ਕਰਿਆ ਕਰੇਂਗੀ ਤੂੰ?
ਸਮਝਾਉਣਾ ਕੀ ਆ? ਮੈਂ ਸਿੱਧੀ ਨਾਂਹ ਕਰਨੀ ਆ ਵੀ ਪੜ੍ਹਨ ਪੁੜ੍ਹਨ ਵਾਲਾ ਕੰਮ ਭੈਣਾ ਸਾਡੇ ਘਰ ਹੈ ਨਹੀਂ ਤੇ ਨਾ ਹੀ ਕਰਨ ਦੇਣਾ।
ਨਾ ਹੀ ਪੜ੍ਹੇ ਹੀ ਆ ਤੇ ਨਾ ਹੀ ਅਸੀਂ ਕਿਸੇ ਨੂੰ ਜਾਣ ਹੀ ਦੇਣਾ ਵਾ।
ਮੈਂ ਬਹੁਤੀ ਪਿਆਰ ਪਿਊਰ ਨਾਲ ਨਹੀਂ ਗੱਲ ਕਰਨੀ, ਮੈਂ ਕੋਈ ਨਹੀਂ ਕਰ ਲੂੰਗੀ ਆਪੇ।
ਮੈਂ ਤੇ ਆਪ ਬਥੇਰੀ ਪਈ ਝੰਬੀ ਉਦਣ, ਮੈਂ ਕਿਹਾ ਵੀ ਜੇ ਤੂੰ ਬਹੁਤਾ ਪੜ੍ਹਨਾ ਵਾ ਨਾ, ਤੇ ਤੂੰ ਜਾ ਪੇਕੇ ਚੱਲ ਜਾ ਆਪਣੇ, ਉੱਥੇ ਪੜ੍ਹ ਆ ਜਾ ਕੇ। ਸਾਡੇ ਕੋਲ ਹੈ ਨਹੀਂ ਖਰਚਾ ਲਾਉਣ ਨੂੰ ਇੰਨਾ।
ਚੱਲ ਕੋਈ ਨਹੀਂ, ਬੈਠੋ ਤੁਸੀਂ ਤੇ ਮੈਂ ਵੇਹਨੀ ਆ ਭਲਾ ਹੈ ਕਿੱਥੇ ਆ, ਫਿਰ ਕੋਈ ਨਹੀਂ ਮੈਂ ਗੱਲ ਕਰਕੇ ਤੇ ਫਿਰ ਦੱਸੂ ਤੁਹਾਨੂੰ ਭਲਾ ਕੀ ਕਹਿੰਦੀ ਆ।
ਆਹੋ। ਉਹਨੂੰ ਸਮਝਾ ਲਾ ਥੋੜਾ ਬਹੁਤਾ। ਇੱਕ ਤਾਂ ਝੁੱਡੂ ਜਿਹਾ ਮਗਰ ਲੱਗ ਗਿਆ ਵਾ ਉਹਦੇ, ਜਿਹੜਾ ਉਹਦੇ ਨਾ ਕੋਈ ਗੱਲ ਨਾ ਪਤਾ ਲੱਗਦਾ ਨਾ ਕੁਛ ਉਹਨੂੰ, ਘਪਲੇ ਜਿਹੇ ਨੂੰ।
ਮਨਰੀਤ, ਆ ਸਾਰਾ ਜਿਹੜਾ ਵਾ ਨਾ ਇਹਨੂੰ ਲਰਨ ਕਰ ਲਾ ਚੰਗਾ। ਇੱਕ ਤੇ ਨਾ ਮੈਨੂੰ ਗੁਆਂਢੀਆਂ ਦੀ ਸਮਝ ਨਹੀਂ ਲੱਗਣ ਡਈ। ਉੱਦਾਂ ਇੱਕ ਗੱਲ ਵਾ ਵੈਸੇ, ਵਾਹਵਾ ਹੁਣ ਇਹਨਾਂ ਘਰ ਨਾ ਰੌਲੀ ਪੈਂਦੀ ਰਹਿੰਦੀ ਆ ਤੇ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਹੁਣ ਮੈਂ ਜਾਵਾਂ ਇਹਨਾਂ ਦੇ ਘਰ ਤੇ ਕਿਹੜੇ ਬਹਾਨੇ ਜਾਵਾਂ। ਮੈਨੂੰ ਤੇ ਨਾ ਹੋਰ ਤਰ੍ਹਾਂ ਹੋਣ ਡਿਆ, ਜਿੰਨਾ ਚਿਰ ਮੈਨੂੰ ਕਿਸੇ ਗੱਲ ਦਾ ਪਤਾ ਨਾ ਲੱਗਾ ਤੇ ਮੈਨੂੰ ਤੇ ਨਾ ਕਾਹਲੀ ਜਿਹੀ ਪਈ ਜਾਂਦੀ ਐਵੇਂ ਵੀ ਪਤਾ ਲੱਗ ਜਾਏ ਸਹੀ ਮੈਨੂੰ ਗੱਲ ਦਾ। ਪਤਾ ਨਹੀਂ ਉਹਨਾਂ ਘਰ ਕੀ ਚੱਲਣ ਡਿਆ ਹੋਣਾ। ਹੁਣ ਮੈਂ ਜਾ ਵੀ ਨਹੀਂ ਸਕਦੀ, ਕਰਾਂ ਤੇ ਕੀ ਕਰਾਂ ਹੁਣ ਮੈਂ?
ਮੰਮਾ ਜੀ, ਤੁਸੀਂ ਕਿਹਦੀਆਂ ਗੱਲਾਂ ਕਰਨ ਡੇ ਆ?
ਮਨਰੀਤ, ਮੈਂ ਕਿਸੇ ਦੀਆਂ ਗੱਲਾਂ ਨਹੀਂ ਕਰਨ ਡਈ, ਤੂੰ ਚੁੱਪ ਕਰਕੇ ਨਾ ਪੜ੍ਹਾਈ ਵੱਲ ਧਿਆਨ ਦੇ। ਇੱਕ ਮੇਰਾ ਉਧਰ ਦਿਮਾਗ ਖਪਣ ਡਿਆ ਵਾ ਵੀ ਪਤਾ ਨਹੀਂ ਉਧਰ ਕੀ ਬਣ ਡਿਆ ਹੋਣਾ, ਤੇ ਇੱਕ ਪਾਸੇ ਇਹਨਾਂ ਨੇ ਜਾਨ ਖਾਧੀ। ਇਹਨਾਂ ਨੂੰ ਵੀ ਪਤਾ ਨਹੀਂ ਕਿੰਨਾ ਕੁ ਪੜ੍ਹਨ ਨੂੰ ਦੇ ਦਿੰਦੇ ਆ, ਕਿੰਨਾ ਕੁ ਮੱਥਾ ਮਾਰਿਆ ਕਰਾਂ। ਦਿਮਾਗ ਤੇ ਮੇਰਾ ਅੱਗੇ ਨਹੀਂ ਕੰਮ ਕਰਨ ਡਿਆ, ਪਰ ਇਹ ਆ ਜਾਣਾ ਮੈਨੂੰ ਪੈਣਾ ਵਾ ਕਿਸੇ ਨਾ ਕਿਸੇ ਬਹਾਨੇ। ਚੱਲ ਕੋਈ ਨਹੀਂ, ਜਾਊਂਗੀ ਜਾਂ ਉੱਥੇ ਕਿਤੇ ਜਾ ਕੇ ਨਾ ਸੁਣ ਕੇ ਆਉਣੀ ਆ। ਚੱਲ ਤੂੰ ਪੜ੍ਹ ਤੇ ਮੈਂ ਆਉਣੀ ਆ ਚੰਗਾ, ਤੇ ਆ ਸਾਰਾ ਲਰਨ ਕਰਨਾ ਵਾ, ਮੈਂ ਆ ਕੇ ਸੁਣਨਾ ਹੀ ਆ ਤੇਰੇ ਕੋਲ।
ਸੰਦੀਪ।
ਆਜੋ ਦੀਦੀ।
ਕੀ ਕਰਨ ਦੇ ਆ?
ਕੁਝ ਨਹੀਂ, ਚਾਹ ਬਣਾਉਣ ਲੱਗੀ ਸੀ, ਠੰਡ ਜਿਹੀ ਲੱਗਣ ਡਈ, ਮੈਂ ਕਿਹਾ ਚੱਲ ਚਾਹ ਪੀਨੀ ਆ।
ਅੱਛਾ ਅੱਛਾ, ਚੱਲ ਚਾਹ ਤੇ ਬਣਾਉਣ ਲੱਗੀ ਆ ਤੇ ਮੈਂ ਆਈ ਸੀ ਤੇਰੇ ਵੱਲ।
ਹਾਂਜੀ।
ਵੀ ਕਿੱਦਾਂ ਮੁੜ ਕੇ ਕੀਤਾ ਨਹੀਂ ਪਤਾ ਵੀ ਆਖਣ ਦੀ ਸੀ ਵੀ ਕਰਨੀ ਹੈ ਘੜੀ ਅੱਗੇ ਪੜ੍ਹਾਈ।
ਪੜ੍ਹਾਈ ਤੇ ਦੀਦੀ ਕਰਨੀ ਸੀ, ਮੰਮੀ ਨਾਲ ਗੱਲ ਕੀਤੀ ਸੀ, ਮੰਮੀ ਮੰਨਦੇ ਨਹੀਂ ਪਏ। ਕਹਿੰਦੇ ਘਰ ਦਾ ਕੰਮ ਕਿੰਨੇ ਕਰਨਾ ਮਗਰੋਂ। ਮੈਂ ਤੇ ਉਹਨਾਂ ਨੂੰ ਸਮਝਾਇਆ, ਮੈਂ ਕਿਹਾ ਮੈਂ 9-10 ਵਜੇ ਜਾਇਆ ਕਰਨਾ ਵਾ।
ਆਹੋ।
ਉਦੋਂ ਨੂੰ ਤੇ ਸਾਰਾ ਕੰਮ ਹੋ ਜਾਂਦਾ ਵਾ। ਅੱਗੇ ਗੱਲਾਂ ਡੈ ਪਏ ਸੁਣਾਉਣ।
ਸੰਦੀਪ, ਜਾਣ ਕੇ ਇਦਾਂ ਕਰਦੇ ਆ। ਮੈਂ ਇਹਨਾਂ ਨੂੰ ਪਹਿਲਾਂ ਹੀ ਕਿਹਾ ਸੀ ਵੀ ਜੇ ਤੇ ਤੁਸੀਂ ਰਿਸ਼ਤਾ ਲੈਣਾ ਪੜ੍ਹੀ ਲਿਖੀ ਦਾ ਤੇ ਫਿਰ ਹੁਣੇ ਗੱਲ ਕਰ ਲਓ ਪੱਕੀ, ਤੇ ਮੁੜ ਕੇ ਪੜ੍ਹਾਉਣੀ ਵੀ ਪੈਣੀ ਆ। ਤੇ ਉਦੋਂ ਮੰਮੀ ਕਹਿੰਦੇ ਸੀ ਕੋਈ ਗੱਲ ਨਹੀਂ।
ਮੈਂ ਵੀ ਇਹ ਗੱਲ ਮੰਮੀ ਨਾਲ ਕੀਤੀ।
ਨਾ।
ਮੰਮੀ ਕਹਿੰਦੇ ਆਹੋ ਉਦੋਂ ਕੀਤੀ ਅਸੀਂ ਗੱਲ, ਹੁਣ ਨਹੀਂ ਅਸੀਂ ਤੈਨੂੰ ਪੜ੍ਹਾਉਣਾ ਹੈਗਾ।
ਚੱਲ ਕੋਈ
ਤੁਹਾਨੂੰ ਵੀ ਫਿਰ ਪਤਾ ਵਾ, ਮੇਰੇ ਸੁਪਨੇ ਅਧੂਰੇ ਹੀ ਰਹਿ ਜਾਣੇ ਫਿਰ ਇਦਾਂ ਹੀ।
ਤੂੰ ਟੈਨਸ਼ਨ ਨਾ ਲੈ, ਮੈਂ ਗੱਲ ਕਰਕੇ ਵੇਖੂੰਗੀ ਮੰਮੀ ਦੇ ਨਾਲ। ਨਾਲੇ ਮੇਰੇ ਹੁੰਦਿਆਂ ਕਾਹਦੀ ਫਿਕਰ ਕਰਦੀ ਆ? ਕੋਈ ਨਹੀਂ, ਮੈਂ ਭਾਜੀ ਤੇਰੇ ਨਾਲ ਵੀ ਗੱਲ ਕਰਕੇ ਨਾ ਤੇ ਕੋਈ ਨਹੀਂ ਪੜ੍ਹਾਉਣਾ ਵਾ ਅੱਗੇ ਤੈਨੂੰ। ਤੇ ਨਾਲੇ ਕੰਮ ਦੀ ਫਿਕਰ ਨਾ ਕਰਿਆ ਕਰ।
ਉਹਨਾਂ ਨੇ ਗੱਲ ਕੀਤੀ ਸੀ ਭਾਜੀ ਨਾਲ। ਤੇ ਭਾਜੀ ਤੇ ਕਹਿਣ ਡੇ ਕੋਈ ਗੱਲ ਨਹੀਂ, ਮੈਂ ਮੰਮੀ ਨਾਲ ਗੱਲ ਕਰੂੰਗਾ। ਤੇ ਵੇਖੋ ਹੁਣ ਕੀ ਕਹਿੰਦੇ ਅੱਗੇ ਮੰਮੀ।
ਉਹ ਮੰਮੀ ਨੇ ਕੀ ਕਹਿਣਾ, ਮੰਮੀ ਕਰਦੀ ਹੁੰਦੀ ਥੋੜਾ ਬਹੁਤਾ ਇਦਾਂ, ਤੈਨੂੰ ਪਤਾ ਸੀ ਸੱਸਾਂ ਥੋੜਾ ਬਹੁਤਾ ਤੇ ਕਰਦੀਆਂ ਹੀ ਆ।
ਦੀਦੀ, ਤੁਸੀਂ ਬਸ ਸਾਥ ਦੇਣ ਡੇ ਮੇਰਾ, ਮੰਮੀ ਤੇ ਸਾਥ ਦੇਣ ਨਹੀਂ ਡੇ ਹੁਣ।
ਤੇ ਨਾਲੇ ਨਾ ਆ ਕੰਮ ਕੁੰਮ ਨਾ ਬਹੁਤਾ ਕਰਿਆ ਕਰ, ਕੋਈ ਨਹੀਂ ਮੈਂ ਕਰ ਲਿਆ ਕਰੂੰਗੀ। ਤੇ ਤੂੰ ਨਾ ਆਪਣੀ ਪੜ੍ਹਾਈ ਵੱਲ ਧਿਆਨ ਦੇ, ਤੇ ਹੋ ਸਕੇ ਤੇ ਘਰੇ ਪੜ੍ਹ ਲਿਆ ਕਰ।
ਨਹੀਂ ਨਹੀਂ ਦੀਦੀ, ਕੰਮ ਤੇ ਮੈਂ ਨਾਲ ਪੂਰਾ ਹੀ ਕਰਾਉਂਗੀ ਤੁਹਾਡੇ।
ਨਾ।
ਮੈਂ ਗੱਲਾਂ ਥੋੜੀ ਸੁਣਨੀਆਂ ਵਾ।
ਉਹ ਚੱਲ ਕੋਈ ਗੱਲ ਨਹੀਂ, ਜਦੋਂ ਪੜ੍ਹਨ ਵੱਲ ਬੰਦਾ ਹੋ ਜੇ ਨਾ, ਕੰਮ ਵੱਲ ਕਈ ਵਾਰ ਨਹੀਂ ਵੀ ਧਿਆਨ ਦਿੱਤਾ ਜਾਂਦਾ।
ਚਲੋ ਇਹ ਤੇ ਗੱਲ ਹੈ ਦੀਦੀ, ਮੰਮੀ ਨੇ ਵੀ ਨਾ ਕੰਮ ਦਾ ਹੀ ਰੱਪੜ ਪਾਇਆ ਵਾ ਕਿ ਤੂੰ ਕੰਮ ਨਹੀਂ ਕਰਕੇ ਜਾਇਆ ਕਰਨਾ, ਉਹਨੂੰ ਕੰਮ ਸਾਰਾ ਕਰਨਾ ਪਿਆ ਕਰਨਾ ਵਾ। ਇਹੀ ਗੱਲ ਕਰੀ ਜਾਂਦੇ ਬਾਰ-ਬਾਰ। ਇਹ ਤੇ ਮੇਰਾ ਸਾਥ ਦੇਣ ਡੇ ਆ, ਕਹਿੰਦੇ ਮਹੀਨਾ ਇੱਕ ਰੁਕ ਜਾ, ਤੈਨੂੰ ਮੈਂ ਪੜ੍ਹਾ ਦੂੰਗਾ, ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ।
ਉਹ ਕੋਈ ਨਹੀਂ, ਮੈਂ ਤੇ ਤੈਨੂੰ ਕਹਿਣ ਦਈ ਆ ਵੀ ਕੰਮ ਦੀ ਫਿਕਰ ਤੂੰ ਬਿਲਕੁਲ ਨਹੀਂ ਕਰਨੀ ਹੈਗੀ।
ਦੀਦੀ, ਤੁਸੀਂ ਤੇ ਕਹੀ ਜਾਂਦੇ ਨਾ।
ਨਾ।
ਇਹ ਗੱਲ ਹੁਣ ਮੰਮੀ ਨੂੰ ਕੌਣ ਸਮਝਾਵੇ?
ਉਹ ਕੋਈ ਨਹੀਂ, ਮੈਂ ਸਮਝਾ ਲੂੰਗੀ, ਕਰ ਲੂੰਗੀ ਮੈਂ ਆਪੇ ਗੱਲ। ਤੇ ਬਣਾ ਲਾ ਤੂੰ ਚਾਹ ਤੇ।
ਕੋਈ ਗੱਲ ਨਹੀਂ, ਮੈਂ ਲਿਆਉਣੀ ਤੁਹਾਡੇ ਵਾਸਤੇ ਵੀ ਚਾਹ।
ਆਹੋ, ਲੈ ਆ ਬਣਾ ਕੇ।
ਚਲੋ ਠੀਕ ਆ। ਚੱਲ ਇਹ ਵਾ, ਦੀਦੀ ਤੇ ਬੜੇ ਚੰਗੇ ਆ, ਸਾਥ ਦੇਣ ਡੇ ਆ ਮੇਰਾ। ਮੰਮੀ ਨੂੰ ਪਤਾ ਨਹੀਂ ਕੀ ਹੋਇਆ ਵਾ, ਮੰਮੀ ਕਿਉਂ ਨਹੀਂ ਸਾਥ ਦਿੰਦੇ ਮੇਰਾ।
ਹੱਦ ਹੀ ਕਰਦੀ ਏ। ਪੜ੍ਹਨਾ ਵਾ ਮੈਂ, ਪੜ੍ਹਨਾ ਵਾ। ਤੇ ਮੈਨੂੰ ਤੇ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਇਹ ਗੱਲ ਹੀ ਇਹਨਾਂ ਦੇ ਮਗਰ ਲੱਗੇ ਆ। ਇਹਨਾਂ ਨਾਲ ਵੀ ਗੱਲ ਕਰਦੀ ਆ। ਭਰਾ ਦੇ ਕੋ ਨਾ ਜ਼ਿਆਦਾ ਹੀ ਹੇਜਲੇ ਬਣੇ ਆ ਕਿ ਮੇਰਾ ਭਰਾ ਵਾ, ਉਹ ਤੇ ਦਿਆ ਆ ਨੌਕਰੀ ਕਰਨ, ਤੇ ਇਹਨੇ ਵੀ ਡਹਿ ਪੈਣਾ ਜੇ ਪੜ੍ਹਨ ਡੈ ਪਈ ਤੇ। ਤੇ ਅਸੀਂ ਕਿੱਧਰ ਨੂੰ ਜਾਣਾ ਵਾ ਮੁੜ ਕੇ? ਮੈਨੂੰ ਤੇ ਇਹ ਨਹੀਂ ਸਮਝ ਲੱਗਣ ਦੀ। ਕੋਈ ਨਹੀਂ, ਕਰਦੀ ਆ ਗੱਲ ਇਹਨਾਂ ਨਾਲ ਵੀ, ਆ ਲੈਣ ਦੇ ਬਾਹਰੋਂ।
ਸੰਦੀਪ, ਲਿਆ ਚਾਹ ਗਾ। ਐਵੇਂ ਮੋਟਰਸਾਈਕਲ ਚੱਲ ਗਏ ਸ਼ਹਿਰ, ਠੰਡ ਬੜੀ ਲੱਗਣ ਡਈ।
ਹਾਂਜੀ, ਪੀਓ ਚਾਹ ਤੁਸੀਂ।
ਗੱਡੀ ਚੱਲ ਜਾਣਾ ਚੰਗਾ ਸੀ।
ਸਹੀ ਗੱਲ ਆ, ਚਲੋ ਕੋਈ ਗੱਲ ਨਹੀਂ।
ਠੰਡ ਹੈ ਵੀ ਬੜੀ ਹੈ ਨਾ।
ਹਾਂਜੀ, ਹਵਾ ਚੱਲਦੀ ਪਈ ਹੈ ਨਾ। ਤੇ ਮੇਰੀ ਗੱਲ ਸੁਣੋ।
ਰਸੋਈ ਚ ਕੌਣ ਸੀ?
ਦੀਦੀ ਆਏ ਸੀ ਮੇਰੇ ਵੱਲ, ਪੁੱਛਣ ਡੇ ਸੀ ਕਿ ਆ ਗਏ ਸ਼ਹਿਰੋਂ?
ਅੱਛਾ ਅੱਛਾ।
ਤੇ ਮੈਂ ਕਿਹਾ ਮੈਂ ਚਾਹ ਬਣਾਉਣ ਡਈ, ਠੰਡ ਬੜੀ ਸੀ ਅੱਜ।
ਠੀਕ ਹੈ ਠੀਕ ਹੈ, ਉਹਨਾਂ ਨੂੰ ਦਿੱਤੀ ਕਿ ਨਹੀਂ?
ਹਾਂਜੀ, ਦੇ ਆਈ ਮੈਂ ਉਹਨਾਂ ਨੂੰ ਚਾਹ। ਤੇ ਉਹ ਡੇ ਸੀ ਪੁੱਛਣ ਪੜ੍ਹਨ ਵੱਲੋਂ, ਕਹਿੰਦੇ ਤੂੰ ਜਾਂਦੀ ਨਹੀਂ ਆ। ਤੇ ਮੈਂ ਮੰਮੀ ਨਾਲ ਗੱਲ ਕੀਤੀ ਸੀ ਤੇ ਮੰਮੀ ਮੰਨਦੇ ਨਹੀਂ ਪਏ।
ਦੱਸਿਆ ਉਹਨੂੰ ਮੰਮੀ ਵੱਲੋਂ?
ਹਾਂਜੀ, ਮੈਂ ਦੱਸਤਾ ਸੀ ਉਹਨਾਂ ਨੂੰ।
ਅੱਛਾ, ਤੇ ਕੀ ਕਹਿੰਦੇ?
ਤੇ ਕਹਿਣ ਡੇ ਤੂੰ ਜਾਇਆ ਕਰ, ਕੋਈ ਗੱਲ ਨਹੀਂ, ਮੈਂ ਮੰਮੀ ਨਾਲ ਗੱਲ ਕਰੂੰਗੀ।
ਜਦੋਂ ਭਾਬੀ ਨੂੰ ਹੈ ਨਹੀਂ ਕੋਈ ਕੰਮ ਦੀ ਪਰਵਾਹ, ਮੰਮੀ ਪਾਣੀ ਕਿਉਂ ਕਹੀ ਜਾਂਦੇ ਆ?
ਉਹ ਤੇ ਕਹਿਣ ਡੇ, ਕਹਿੰਦੇ ਮੈਂ ਕੋਈ ਗੱਲ ਨਹੀਂ, ਸਾਰਾ ਕੰਮ ਕਰ ਲਿਆ ਕਰੂੰਗੀ। ਤੇ ਮੈਂ ਕਿਹਾ ਨਹੀਂ, ਕੋਈ ਗੱਲ ਨਹੀਂ, ਮੈਂ ਤੇ 9-10 ਵਜੇ ਜਾਇਆ ਕਰਨਾ ਵਾ, ਉਦੋਂ ਨੂੰ ਤਾਂ ਸਾਰਾ ਕੰਮ ਹੋ ਹੀ ਜਾਂਦਾ ਵਾ।
ਉਹ ਗੱਲ ਮੈਂ ਸਮਝਾਈ ਮੰਮੀ ਨੂੰ, ਤੇ ਉਹੀ ਗੱਲ ਲਵਲੀ ਨੇ ਸਮਝਾਈ ਆ ਵੀ 9-10 ਵਜੇ ਜਾਣਾ ਕਰਨਾ ਵਾ, ਕੰਮ ਦੀ ਕਿੱਡੀ ਕੋਈ ਗੱਲ ਵਾ।
ਦੀਦੀ ਤੇ ਪੂਰਾ ਸਾਥ ਦੇਣ ਡੇ ਆ ਤੇ ਮੰਮੀ ਨੂੰ ਪਤਾ ਨਹੀਂ ਕੀ ਹੋ ਜਾਂਦਾ ਵਾ।
ਲਵਲੀ ਵੀ ਸਾਥ ਦੇਣ ਡਿਆ ਵਾ, ਰੁਪਿੰਦਰ ਵੀ ਸਾਥ ਦੇਣ ਡਈ ਆ। ਮੰਮੀ ਆ, ਕੋਈ ਗੱਲ ਨਹੀਂ, ਮੰਨ ਜਾਣਾ ਉਹਨਾਂ ਨੇ।
ਦੀਦੀ ਤੇ ਕਹਿੰਦੇ ਸੀ, ਆਂਦੇ ਸੀ ਮੈਂ ਰਿਸ਼ਤੇ ਕਰਨ ਵੱਲੋਂ ਪਹਿਲਾਂ ਕਿਹਾ ਸੀ ਕਿ ਉਹਨਾਂ ਨਾਲ ਪਹਿਲਾਂ ਤੁਸੀਂ ਗੱਲ ਤੇ ਕਰਨ ਲੱਗੇ ਨਾ ਪੜ੍ਹਨ ਵੱਲੋਂ, ਤੇ ਮੈਂ ਪੜ੍ਹਾਉਣੀ ਵੀ ਪੈਣੀ ਹੈ ਫਿਰ।
ਆਹੋ, ਤਾਂ ਗੱਲ ਪਹਿਲਾਂ ਹੋਈ ਆ ਸੰਦੀਪ, ਉਹਦਾ ਹੀ ਮੁੱਕਰ ਨਹੀਂ ਸਕਦੇ। ਤੁਹਾਡੀ ਮੰਮੀ ਡੈਡੀ ਨੇ ਪਹਿਲਾਂ ਗੱਲ ਕੀਤੀ ਸੀ।
ਹਾਂਜੀ।
ਕੁੜੀ ਨੂੰ ਪੜ੍ਹਾਉਣਾ ਪੈਣਾ ਵਾ।
ਤੇ ਮੰਮੀ ਵੀ ਬਾਰ-ਬਾਰ ਪੁੱਛਦੇ ਰਹਿੰਦੇ ਆ ਪਿੰਡ ਵਾਲੇ ਕਿ ਤੂੰ ਜਾਂਦੀ ਕਿਉਂ ਨਹੀਂ ਆ।
ਚੱਲ ਮੈਂ ਤੈਨੂੰ ਅੱਗੇ ਵੀ ਇਹ ਗੱਲ ਕਹੀ ਸੀ ਨਾ, ਤੇ ਹੁਣ ਫੇਰ ਕਹਿਣਾ, ਉਹਨਾਂ ਨੂੰ ਕੁਝ ਨਹੀਂ ਦੱਸਣਾ। ਇੱਕ ਮਹੀਨਾ ਕਿਹਾ ਨਾ ਮੈਂ ਤੈਨੂੰ, ਇੱਕ ਮਹੀਨੇ ਬਾਅਦ ਪਾ ਦੇਵਾਂਗਾ ਤੈਨੂੰ।
ਮੈਂ ਤੇ ਕਿਹਾ ਸੀ ਉਹਨਾਂ ਨੂੰ, ਮੈਂ ਕਿਹਾ ਇੱਕ ਮਹੀਨਾ ਰੁਕਣਾ ਮੈਂ ਹਜੇ, ਤੇ ਕਹਿੰਦੇ ਚੱਲ ਕੋਈ ਗੱਲ ਨਹੀਂ।
ਅੱਛਾ, ਕੋਈ ਗੱਲ ਨਹੀਂ, ਰੁਕ ਜਾਂਦੇ, ਮੰਮੀ ਨੇ ਮੰਨ ਜਾਣਾ ਵਾ। ਲਵਲੀ ਮੰਨ ਗਿਆ ਵਾ, ਰੁਪਿੰਦਰ ਵੀ ਮੰਨ ਗਈ ਆ, ਮੰਮੀ ਨੇ ਵੀ ਮੰਨ ਜਾਣਾ।
ਗੱਲ ਤੇ ਮੰਮੀ ਦੀ, ਹਾਂਜੀ।
ਉਹ ਮੰਨ ਜਾਣਗੇ ਮੰਮੀ ਵੀ, ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲਿਆ ਕਰ ਇੰਨੀ।
ਟੈਨਸ਼ਨ ਤੇ ਹੁੰਦੀ ਆ,
ਉਹ ਕੋਈ ਗੱਲ ਨਹੀਂ, ਪੜ੍ਹਨਾ ਹੀ ਆ, ਬੜਾ ਟਾਈਮ ਆ ਜੇ ਪੜ੍ਹਨ ਨੂੰ।
ਚਲੋ ਕੋਈ ਗੱਲ ਨਹੀਂ, ਦੀਦੀ ਵੀ ਕਹਿਣ ਡੇ, ਮੈਂ ਗੱਲ ਕਰਦੀ ਆ ਮੰਮੀ ਨਾਲ, ਵੇਖਦੇ ਆ ਕੀ ਕਹਿੰਦੇ ਆ ਮੰਮੀ।
ਠੀਕ ਹੈ, ਠੀਕ ਹੈ।
ਪੀਓ ਤੁਸੀਂ ਚਾਹ, ਫੋਨ ਦੇ ਦੋ। ਹਾਂ, ਮੰਮੀ ਉਹਨਾਂ ਨਾਲ ਗੱਲ ਨਹੀਂ ਹੋਈ ਸਵੇਰ ਦੀ।
ਲੈ ਫੜੋ, ਕਰ ਲਓ ਗੱਲ।
ਤੁਸੀਂ ਪੀ ਲਓ ਚਾਹ, ਮੈਂ ਮੰਮੀ ਨਾਲ ਗੱਲ ਕਰ ਲਾਂ।
ਕਰ ਲਓ, ਕਰ ਲਓ। ਉੱਦਾਂ ਇਹ ਚੰਗੀ ਆ ਵੀ ਗੱਲ ਨਹੀਂ ਕਰਦੀ, ਨਹੀਂ ਤਾਂ ਆਪਣੀ ਮੰਮੀ ਨੂੰ ਦੱਸ ਕੇ ਮੈਨੂੰ ਪੜ੍ਹਾਉਣ ਨਹੀਂ ਡਏ ਆ। ਜੇ ਇੱਥੇ ਮੰਮੀ ਇਹਦੇ ਆ ਜਾਣ, ਤੁਹਾਡੀ ਮੰਮੀ ਅੱਗੇ ਇਦਾਂ ਦੀ ਆ, ਦੋਵੇਂ ਕਪੱਤ ਨਾ ਹੋਏ ਇੱਥੇ।
ਨਹੀਂ ਨਹੀਂ ਮੰਮੀ, ਇਹ ਤੇ ਕਹਿਣ ਡੇ ਸੀ ਮੈਨੂੰ ਚੱਲ ਜਾ ਕਰ, ਮੈਂ ਆਪ ਹੀ ਨਹੀਂ ਮੰਨੀ। ਮੰਮੀ ਵੀ ਕਹਿਣ ਡੇ ਸੀ। ਹਾਂਜੀ, ਨਹੀਂ ਉਹ ਤੇ ਗੱਲ ਸਾਰੀ ਹੋ ਗਈ ਇਹਨਾਂ ਨਾਲ। ਮੈਂ ਇਹੋ ਸੋਚਣ ਡਈ ਸੀ ਕਿ ਚੱਲ ਮਹੀਨਾ ਇੱਕ ਰੁਕ ਜਾਂਦੀ ਆ, ਹਜੇ ਨਵਾਂ ਨਵਾਂ ਕੰਮ ਵਾ, ਤੁਹਾਨੂੰ ਪਤਾ ਤੇ ਹੈਗਾ ਆਂਢ ਗੁਆਂਢ ਫਿਰ ਗੱਲਾਂ ਕਰਦਾ ਵਾ। ਹਾਂਜੀ ਹਾਂਜੀ, ਠੀਕ ਠਾਕ ਆ ਸਾਰੇ। ਆਇਓ ਤੁਸੀਂ ਵੀ ਕਿਸੇ ਦਿਨ, ਅਸੀਂ ਵੀ ਆਵਾਂਗੇ ਜਦੋਂ ਟਾਈਮ ਲੱਗੂਗਾ, ਕੋਈ ਗੱਲ ਨਹੀਂ, ਪਹਿਲਾਂ ਤੁਸੀਂ ਹੋ ਕੇ ਜਾਓ। ਹਾਂਜੀ, ਅਸੀਂ ਵੀ ਸ਼ਹਿਰ ਗਏ ਸੀ, ਕੰਮ ਹੀ ਥੋੜਾ ਜਿਹਾ। ਅੱਜ ਤੇ ਠੰਡ ਹੀ ਬੜੀ ਬਾਹਰ ਤੇ। ਹਾਂਜੀ ਹਾਂਜੀ, ਇਹ ਤੇ ਕਹਿਣ ਡੇ ਸੀ ਗੱਡੀ ਤੇ ਚੱਲ ਜਾਂਦੇ ਆ, ਮੈਂ ਹੀ ਫਿਰ ਮਨਾ ਕਰਤਾ। ਤੁਹਾਨੂੰ ਤਾਂ ਪਤਾ ਫਿਰ ਸ਼ਹਿਰ ਵਿੱਚ ਤੁਹਾਨੂੰ ਗੱਡੀ ਨਹੀਂ ਪਹੁੰਚਦੀ, ਤੁਹਾਨੂੰ ਤੇ ਪਤਾ ਹੀ ਆ ਸ਼ਹਿਰ ਵਿੱਚ ਫਿਰ ਨਾ ਰਸ਼ ਬੜਾ ਹੁੰਦਾ ਵਾ ਤੇ ਗੱਡੀ ਲਾਉਣ ਦੀ ਵੀ ਔਖ ਹੁੰਦੀ ਆ, ਤਾਂ ਕਰਕੇ ਫਿਰ ਅਸੀਂ ਮੋਟਰਸਾਈਕਲ ਤੇ ਚੱਲ ਗਏ। ਹਾਂਜੀ ਹਾਂਜੀ ਹਾਂਜੀ, ਚਲੋ ਠੀਕ ਆ, ਆਇਓ ਫਿਰ ਤੁਸੀਂ ਵੀ ਕਿਸੇ ਦਿਨ। ਚਲੋ ਠੀਕ ਆ, ਓਕੇ। ਹੁਣ ਮੰਮੀ ਵੀ ਪੁੱਛੀ ਜਾਂਦੇ ਆ ਕਿ ਤੂੰ ਜਾਂਦੀ ਨਹੀਂ ਆ। ਹੁਣ ਮੰਮੀ ਨੂੰ ਤੇ ਮੈਂ ਬਹਾਨਾ ਲਾਤਾ ਇੱਕ ਮਹੀਨੇ ਦਾ, ਜੇ ਇੱਕ ਮਹੀਨਾ ਰੁਕੀ ਤੇ ਇਹਨਾਂ ਨੇ ਫੇਰ ਨਾ ਭੇਜਿਆ ਮੈਨੂੰ ਤੇ ਫਿਰ ਕੀ ਕਰੂੰਗੀ ਮੈਂ? ਫਿਰ ਤੇ ਦੱਸਣਾ ਹੀ ਪੈਣਾ ਇੱਕ ਨਾ ਇੱਕ ਦਿਨ ਮੰਮੀ ਨੂੰ। ਚਲੋ ਵੇਖੀ ਜਾਊਗੀ, ਇਹ ਤੇ ਕਹਿੰਦੇ ਆ, ਮੰਮੀ ਨਾਲ ਗੱਲ ਕਰਕੇ ਵੇਖਣਾ ਫੇਰ।